ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਬਾਰਾਂ ਤੋਂ ਤੇਰਾਂ ਕੁ ਦਿਨ ਇਹਨੂੰ ਸੂਈ ਨੂੰ ਹੋ ਗਏ ਆ ਤੇ ਚੰਗੇ ਸੀਮਨ ਦੀ ਆਪ ਆ ਤੇ ਮਗਰ ਵੀ ਇਹਦੇ ਵੱਛੀ ਹੈਗੀ, ਉਹ ਵੀ ਚੰਗੇ ਸੀਮਨ ਦੀ ਹੈਗੀ। ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਇਸ ਵਾਰ ਜਿਹੜਾ ਧਨੌਲਾ ਮੇਲਾ ਹੋਇਆ ਸੀ, ਉਹ ਮੇਲਾ ਵੀ ਇਹ ਜਿੱਤੀ ਵੀ ਆ ਤੇ ਫੁੱਲ ਰਿਕਾਰਡ ਮਿਲੂਗਾ ਤੁਹਾਨੂੰ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਜੋ ਸਾਰੀ ਡਿਟੇਲ ਹੋਊਗੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਂ ਲਵਪ੍ਰੀਤ ਸਿੰਘ ਹੈ ਜੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਵਹਿੜ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ,
ਆਪਣੇ ਘਰ ਦੀ ਆ ਇਹ?
ਘਰ ਦੀ ਆ ਵੀਰੇ। ਇਹਦੀ ਮਾਂ ਵੀ ਆਪਣੇ ਕੋਲੇ ਸੀ, ਭੈਣ ਵੀ ਸੀ ਤੇ ਸਾਰਾ ਆਪਣੇ ਕੋਲੇ ਖਾਨਦਾਨ ਇਹਦਾ ਹੈਗਾ ਸੀਗਾ।
ਠੀਕ ਆ, ਠੀਕ ਆ।
ਹੁਣ ਇਹਦੀ ਭੈਣ ਸੇਲ ਕਰਤੀ, ਮਾਂ ਵੀ ਸੇਲ ਕੀਤੀ।
ਮਾਂ ਮਾਂ ਵੀ ਇਹਦੀ ਸੇਲ ਕਰਤੀ।
ਹਾਂਜੀ ਹਾਂ, ਹੋਮ ਬਰੀਡ ਆ।
ਠੀਕ ਆ, ਵੀ ਆਪਣੀ ਹੋਮ ਬਰੀਡ ਆ ਹਨਾ?
ਹਾਂਜੀ,
ਠੀਕ ਹੈ। ਤੇ ਅੰਦਾਜ਼ਾ ਹੁਣ ਇਹਦੀ ਉਮਰ ਕਿੰਨੀ ਹੈਗੀ?
ਇਹ ਛੱਬੀ ਕੁ ਮਹੀਨਿਆਂ ਦੀ, ਸਤਾਈ ਦੋ ਦੰਦ ਆਈ, ਇਹ ਬਰਾਬਰ ਨਹੀਂ ਕੀਤੇ, ਡੇਢ ਕੁ ਮਹੀਨਾ ਹੋ ਗਿਆ ਇਹਨੂੰ।
ਹਜੇ ਤੋੜੇ ਹੀ ਹੈਗੇ।
ਤੋੜੇ ਹੀ ਆ, ਕਿਉਂ ਬਰਾਬਰ ਨਹੀਂ ਕੀਤੇ, ਮਤਲਬ ਕਿ ਕੱਢੀ ਜਾਂਦੀ ਹੈ।
ਠੀਕ ਹੈ, ਵੀ ਛੋਟੀ ਉਮਰ ਦੇ ਵਿੱਚ ਹੀ ਆ ਹਨਾ?
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ। ਤੇ ਸੂਈ ਨੂੰ ਇਹਨੂੰ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਇਹਨੂੰ ਹੋ ਗਏ ਬਾਈ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂ।
ਤੇ ਬੱਚਾ
ਬੱਚਾ ਵੱਛੀ ਆ ਜੀ, ਲక్ష్ਮੀ ਡੇਅਰੀ ਫਾਰਮ ਆ ਹੀਰੇ ਦੀ। ਆਪ ਜਿਹੜੀ ਹੈਗੀ ਆ ਇਹ S-29 ਦੀ ਆ, ਸੈਗ ਦਾ ਬੁੱਲ S ਉਨੱਤੀ ਦੀ ਆ, ਬੱਚੀ ਲక్ష్ਮੀ ਡੇਅਰੀ ਫਾਰਮ ਹੀਰੇ ਦੀ ਹੈ।
ਲਕਸ਼ ਆਪ ਸਹਿਗ ਤੇ ਉਨੱਤੀ ਦੀ ਆ ਤੇ ਜਿਹੜੀ ਵੱਛੀ ਆ ਇਹ ਲక్ష్ਮੀ ਵਾਲਿਆਂ ਦੇ ਹੀਰੇ ਬੁੱਲ ਦੀ ਹੈਗੀ।
ਹਾਂਜੀ ਹਾਂ,
ਠੀਕ ਆ ਦੋਸਤੋ, ਦੇਖ ਸਕਦੇ ਹੋ ਮਗਰ ਵੱਛੀ ਆ, ਵਾਧੇ ਵਾਲੀ ਗੱਲ ਆ ਤੇ ਹੈ ਵੀ ਵੱਛੀ ਆ ਤੇ ਹੈ ਵੀ ਚੰਗੇ ਸੀਮਨ ਦੀ ਹੈਗੀ, ਫੁੱਲ ਰਿਕਾਰਡ ਆ ਤੇ ਬਾਕੀ ਆਪ ਵਹਿੜ ਉਨੱਤੀ ਦੀ ਹੈਗੀ।
ਹਾਂਜੀ ਹਾਂ।
ਤੇ ਹੁਣ ਕਿੰਨਾ ਕੁ ਦੁੱਧ ਤਿਆਰ ਹੋਊਗਾ?
ਦੁੱਧ ਹੁਣ ਇਹਦੇ ਦਸ ਤੋਂ ਬਾਹਰ ਆ ਜੀ, ਹੁਣ ਹਜੇ ਕਾੜ ਚੱਲਣਾ ਹੈਗਾ।
ਦਸ ਤੋਂ ਬਾਹਰ ਆ
ਹੁਣ ਪਹਿਲਾਂ ਬੱਚਿਆਂ ਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਜਾ ਕੇ ਪੱਚੀਆਂ ਦਿਨਾਂ ਤੋਂ ਜਾ ਕੇ ਟੀਕ ਹੋ ਜਾਊਗਾ, ਕਿਉਂਕਿ ਹਜੇ ਤਾਂ ਆਪਾਂ ਭਲਾ ਸੀਗੀਆਂ ਇਹਦੇ, ਉਹਦਾ ਕਰਕੇ ਕੋਈ ਬਾਹਲਾ ਲੇਟੀ ਲੁੱਟੀ ਵੀ ਗੁੜ ਦੇ ਪਾਇਆ ਨਹੀਂਗਾ।
ਮਹੀਨਾ। ਅੱਛਾ,
ਹੁਣ ਸਟਾਰਟ ਕਰਨਾ।
ਹਜੇ ਕੁਛ ਪਾਇਆ ਨਹੀਂ ਜਾਣੀ ਵਾਲਾ।
ਹਾਂਜੀ ਹਾਂ, ਫੀਡ ਤੇ ਨਾਰਮਲ ਜਿਹੜੀ ਆਪਣੀ ਪਹਿਲਾਂ ਚੱਲਦੀ ਸੀ,
ਠੀਕ ਆ। ਤੇ ਬਾਕੀ ਹਜੇ ਕੜ ਚੱਲਣਾ ਹਨਾ, ਕੜ ਤੋਂ ਬਾਅਦ ਵਾਧਾ ਹਨਾ ਪਸ਼ੂ।
ਕੜ ਚੱਲਣਾ ਜੀ। ਹਾਂਜੀ ਹਾਂਜੀ ਹਾਂ,
ਬਾਕੀ ਪਹਿਲਾਂ ਨਾ ਪਸ਼ੂ ਮੈਨੂੰ ਲੱਗਦਾ ਮਹੀਨੇ ਨੂੰ ਲੈ ਜਾਂਦਾ।
ਲੈ ਜਾਂਦਾ ਹੀ ਲੈ ਜਾਂਦਾ।
ਠੀਕ ਆ। ਤੇ ਬਾਕੀ ਸੇਵਾ ਤੇ ਹੁੰਦਾ ਹਨਾ।
ਉਹ ਆਪਦੀ ਸੇਵਾ ਹੈ ਨਾ ਬੰਦੇ ਦੀ, ਆਪਣੇ ਕੇਰਾ ਫਿਰ ਆਏ ਵੀ ਭਾਲਣਾ ਹੋਵੇ, ਉਹਦਾ ਕਰਕੇ ਫਿਰ ਆਪਾਂ ਵੀ ਉਸ ਹਿਸਾਬ ਨਾਲ ਦਾਣਾ ਪਾਇਆ।
ਹੂੰ। ਤੇ ਆਪਾਂ ਨੂੰ ਅੰਦਾਜ਼ਾ ਕਿੰਨਾ ਕਾ ਦੁੱਧ ਦਾ ਵੀ ਪਹਿਲੇ ਸੂਏ ਕਿੰਨਾ ਦੁੱਧ ਦੇ ਸਕਦੀ ਆ?
ਦੁੱਧ ਇਹਦੀ ਭੈਣ ਸੂਈ ਸੀਗੀ ਆਪਣੇ ਕੋਲੇ, ਉਹਦੇ ਆਪਣੇ ਕੋਲੇ ਸਾਰੇ ਪ੍ਰੂਫ ਹੈਗੇ, ਫੋਟੋਆਂ ਵੀ ਹੈਗੀਆਂ।
ਹੂੰ।
ਪਹਿਲਾਂ ਚਾਰ ਦੰਦ ਸੂਈ ਸੀਗੀ, ਉਹਨੇ ਸੋਲਾਂ ਤੋਂ ਸਾਢੇ ਸੋਲਾਂ ਕਿਲੋ ਦੁੱਧ ਦਿੱਤਾ ਪਲੂਣ ਨੇ।
ਪਲੂਣ ਨੇ।
ਹਾਂਜੀ ਹਾਂ। ਤੇ ਇਹ ਮੰਨ ਕੇ ਚਲੋ ਦੋਂਦੀ ਆ, ਇਹਦਾ ਆਪਾਂ ਅਗਲੇ ਦੀ ਸੇਵਾ ਵੀ ਮੈਂ ਆਪਣੇ ਹਿਸਾਬ ਨਾਲ ਜੇ ਆਪਣੇ ਕੋਲ ਖੜੀ ਰਹੀ ਤੇਰਾਂ ਚੌਦਾਂ ਚੌਦਾਂ ਤੋਂ ਪਲੱਸ ਆਪਾਂ ਤੋਰ ਦਾਂਗੇ।
ਠੀਕ ਆ। ਹੂੰ ਚੌਦਾਂ ਪੰਦਰਾਂ ਵੀ ਕਰ ਸਕਦੀ ਆ ਹਨਾ।
ਹਾਂਜੀ ਹਾਂ, ਵੀ ਚਲੋ ਆਪਾਂ ਛੋਟੀ ਘੱਟ ਦੱਸ ਦਿਆਂਗੇ, ਅਗਲੇ ਦੀ ਸੇਵਾ ਵੀ ਮੁੜ ਕੇ ਕੱਲ ਨੂੰ ਅਗਲਾ ਕਹਿੰਦਾ ਤੁਸੀਂ ਵੱਧ ਦੱਸਿਆ ਸੀ ਐਂ ਹਨਾ।
ਹੂੰ ਬਾਕੀ ਮੇਨ ਸੇਵਾ ਦਾ ਵੀ ਹੁੰਦਾਗਾ ਹਨਾ।
ਹਾਂਜੀ, ਸੇਵਾ, ਹਾਂਜੀ ਹਾਂ।
ਬਾਕੀ ਚੰਗੇ ਸੀਮਨ ਦੀ ਆ, ਫਰਕ ਤਾਂ ਪੈਂਦਾ ਹੀ ਆ ਨਾ ਬਰੀਡ ਦਾ।
ਹਾਂਜੀ ਹਾਂ, ਆਪਣੀ ਵੀ ਸ਼ੌਂਕ ਨਾਲ ਹੀ ਰੱਖੀਆਂ ਸੀ। ਆਹ ਇਹਦੀ ਭੈਣ ਦੀ ਗਾਹਾਂ ਧੀ ਆ ਜੀ, ਇਹ ਨਟਰਾਜ ਦੀ ਆ।
ਅੱਛਾ ਜੀ, ਠੀਕ ਆ,
ਇਹ ਚਲੋ ਇੱਕ ਰੱਖ ਲਾਂਗੇ ਆਪਾਂ ਤੇ।
ਠੀਕ ਆ। ਇਹ ਰੱਖਣੀ ਆ, ਇਹ ਨਟਰਾਜ ਬੋਲਦੀ ਆ।
ਹਾਂਜੀ ਹਾਂ, ਹਾਂਜੀ ਹਾਂ, ਇਹ ਕੇ ਜੀ ਐਸ ਦੀ ਕਾਮਧੇਨੂ ਗਊਸ਼ਾਲਾ ਵਾਲਿਆਂ ਦੀ ਨਟਰਾਜ ਬੁੱਲ ਦੀ ਹੈ ਜੀ।
ਠੀਕ ਆ।
ਹਾਂਜੀ ਹਾਂ,
ਤੇ ਚੋਣ ਚਾਣ ਚ ਕਿਵੇਂ ਆ?
ਚੋਣ ਚ ਠੰਡੀ ਸੀਲ ਆ ਜੀ, ਕੋਈ ਦਿੱਕਤ ਨਹੀਂ। ਨਿਆਣਾ ਪਾ ਕੇ ਚੋਣੇ ਵੈਸੇ ਤਾਂ ਆਪਾਂ ਬੱਚਾ ਮੂਹਰੇ ਬੰਨ ਕੇ ਚੋਣੇ ਆ ਜੀ।
ਠੀਕ ਆ, ਠੀਕ ਆ। ਊਂ ਬੱਚਾ ਛੱਡਣਾ ਪੈਂਦਾ?
ਬੱਚਾ ਥਣਾਂ ਨੂੰ ਮੂੰਹ ਨਹੀਂ ਲਵਾਇਆ ਕਦੇ ਆਪਾਂ, ਵੈਸੇ ਮੂਹਰੇ ਬੰਨ ਦਿੰਦੇ, ਉਹਦੇ ਨਾਲ ਪਾਸੀ ਜਾਂਦੀ ਹੈ ਜੀ।
ਅੱਛਾ,
ਬਸ ਚੱਟੀ ਜਾਂਦੀ, ਆਪਾਂ ਨਾਲ ਚੋਈ ਜਾਂਦੇ, ਕੋਈ ਦਿੱਕਤ ਨਹੀਂ ਲੱਤ ਦਾ, ਨਾ ਕੋਈ ਭੂਰ ਛੱਡ ਲਾ ਕੋਈ ਲਾਉਣਾ।
ਠੀਕ ਆ। ਊਂ ਚੋਣ ਚਵਾ ਚੂੰ ਵੀ ਸਹੀ ਆ, ਥਣਾ ਥੁਣਾ ਨੰਗ ਓਕੇ ਆ।
ਥਣਾਂ ਦੇ ਓਕੇ ਆ ਜੀ, ਬਰਾਬਰ ਇੱਕੋ ਜਿਹੇ ਥਣ, ਕੋਈ ਦਿੱਕਤ ਨਹੀਂ।
ਠੀਕ ਆ, ਮਤਲਬ ਕਿ ਸਾਰੇ ਪੱਖਾਂ ਤੋਂ ਸਹੀ ਆ।
ਹਾਂਜੀ ਹਾਂ, ਬਾਕੀ ਇਹਦਾ ਮੇਲਾ ਇਹ ਬੀ ਐਫ ਏ ਦਾ ਇੱਕ ਦੂਜੇ ਨੰਬਰ ਤੇ ਆਈ ਸੀਗੀ ਕੀਰਾ ਕੈਟਾਗਰੀ ਚ ਬਿਊਟੀ ਚ।
ਆ ਧਨੌਲੇ ਜਿਹੜਾ ਮੇਲਾ ਸੀ ਬੀ ਐਫ ਏ ਦਾ ਇਸ ਵਾਰ ਹਨਾ।
ਹਾਂਜੀ ਹਾਂ, ਇਹ ਵਾਰ ਲੈ ਕੇ ਗਏ ਸੀਗੇ ਆਪਾਂ, ਉਹਦਾ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਸੀਗੀ, ਖੀਰੇ ਖੀਰੀ ਕੈਟਾਗਰੀ ਚ।
ਠੀਕ ਆ। ਖੀਰੀ ਸੀ ਉਦੋਂ ਹਨਾ, ਖੀਰੀ ਖੀਰੀ ਸੀ ਉਦੋਂ ਹਨਾ, ਖੀਰੀ ਕੈਟਾਗਰੀ ਚ ਪਾਈ ਸੀ।
ਹਾਂਜੀ ਹਾਂ, ਹਾਂਜੀ ਹਾਂ, ਉਹਦੇ ਪ੍ਰੂਫ ਹੈਗੇ ਆ, ਹਾਂਜੀ ਆਪਣੇ ਕੋਲ।
ਠੀਕ ਆ, ਦੂਜੇ ਨੰਬਰ ਤੇ ਆਈ ਸੀ ਨਾ।
ਦੂਜੇ ਨੰਬਰ ਤੇ ਆਈ ਸੀਗੀ ਜੀ।
ਠੀਕ ਆ।
ਹਾਂਜੀ ਹਾਂ, ਆਹ ਦਿਖਾ
ਦੋਸਤੋ, ਜਿਹੜਾ ਇਸ ਵਾਰ ਮੇਲਾ ਹੋਇਆ ਸੀਗਾ ਤੇ ਆਪਾਂ ਉਹ ਵੀਡੀਓ ਵੀ ਕਵਰ ਕਰੀ ਹੈਗੀ, ਤੇ ਉਹ ਤੁਸੀਂ ਨਾਲ ਦੇਖ ਸਕਦੇ ਹੋਗੇ। ਦੂਜੇ ਨੰਬਰ ਤੇ ਆਈ ਸੀਗੀ, ਬਾਕੀ ਪ੍ਰੂਫ ਦੇਖ ਸਕਦੇ ਹੋ ਤੁਸੀਂ।
ਆਪਣੇ ਕੋਲੇ ਪ੍ਰੂਫ ਹੈਗੇ ਆ ਜੀ ਸਾਰੇ। ਹਾਂਜੀ ਹਾਂ,
ਦੇਖੋ ਬੀ ਐਫ ਏ ਇਹ ਦੋ ਹਜ਼ਾਰ ਚੌਵੀ ਚ ਹੋਇਆ ਸੀ ਜਿਹੜਾ ਇਸ ਵਾਰ, ਤੇ ਤੁਸੀਂ ਸਾਰਾ ਦੇਖ ਸਕਦੇ ਹੋ ਇਹਦਾ ਰਿਕਾਰਡ।
ਹਾਂਜੀ
ਸੈਕੰਡ ਪੋਜੀਸ਼ਨ ਹਾਸਲ ਕਰੀ ਸੀ ਹਨਾ, ਤੇ ਇਹ ਟਰੋਫੀ ਹੈ, ਸੈਕੰਡ ਪੋਜੀਸ਼ਨ ਤੁਸੀਂ ਦੇਖ ਸਕਦੇ ਹੋ।
ਹਾਂਜੀ, ਆਹ ਇਹਦੀ ਟਰਾਫੀ ਸੀ। ਹਾਂਜੀ ਹਾਂ, ਆਹ ਇਹ ਫੁੱਲ ਬਣਿਆ ਸੀਗਾ।
ਤੇ ਬਾਕੀ ਆਹ ਤੁਸੀਂ ਫੁੱਲ ਦੇਖ ਸਕਦੇ ਹੋ ਜਿਹੜਾ ਸੈਕੰਡ ਪੋਜੀਸ਼ਨ ਦਾ ਹੁੰਦਾ ਹੈਗਾ।
ਹਾਂਜੀ,
ਤੇ ਦੂਜਾ ਨੰਬਰ ਇਹਨੇ ਹਾਸਲ ਕਰਿਆ ਸੀਗਾ, ਬਰੀਡ ਦੇ ਵਿੱਚੋਂ ਵੀ ਇਹ ਪਾਸ ਹੋਈ ਵੀ ਹੈਗੀ।
ਲਓ
ਮਤਲਬ ਕਿ ਸਾਰੇ ਪੱਖਾਂ ਤੋਂ ਮਤਲਬ ਪੂਰੀ ਟੌਪ ਕਹਿ ਸਕਦੇ ਹਾਂ ਆਪਾਂ, ਕਿਸੇ ਪੱਖ ਤੋਂ ਕੋਈ ਕਮੀ ਨਹੀਂ।
ਆਪਣੇ ਕੋਲ ਸਟਰਾ ਵੀ ਹੈਗਾ ਜੀ, ਚਲੋ ਇਹਦਾ ਵੀ ਭਾਲ ਲਾਂਗੇ, ਇਹਦਾ ਬੱਚੀ ਦਾ ਹੈਗਾ ਗਾ ਲక్ష్ਮੀ ਡੇਅਰੀ ਫਾਰਮ ਵਾਲੇ ਵੀਰੇ ਦਾ, ਉਹ ਤੁਸੀਂ ਦੇਖ ਸਕਦੇ ਹੋ।
ਅੱਛਾ, ਆਹ ਵੱਛੀ ਆ ਜਿਹੜੇ ਸੀਮਨ ਦੀ ਆ ਨਾ।
ਹਾਂਜੀ ਹਾਂ, ਇਹਦਾ ਸਟਰਾ ਆਪਣੇ ਕੋਲੇ ਹੈਗਾ ਜੀ।
ਠੀਕ ਆ ਦੋਸਤੋ, ਇਹਦਾ ਸਟਰਾ ਵੀ ਹੈਗਾ ਗਾ, ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੇ ਦਿਸਿਆ ਤਾਂ। ਇੱਧਰ ਦੇਖ ਸਕਦੇ ਹੋ, ਤੁਹਾਨੂੰ ਕਲੀਅਰ ਦੀਂਦਾ ਹੋਣਾਗਾ। ਬਾਕੀ ਤੁਸੀਂ ਆ ਕੇ ਬਾਈ ਦੇ ਕੋਲੇ ਵੀ ਦੇਖ ਸਕਦੇ ਹੋਗੇ। ਤੇ ਬਾਕੀ ਬਰੀਡ ਤੇ ਕੰਮ ਕਰਦਾ, ਸਾਰੇ ਪਸ਼ੂ ਚੰਗੇ ਸੀਮਨਾਂ ਦੇ ਹੈਗੇ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਸਾਰੇ ਪਸ਼ੂ ਚੰਗੇ ਰਿਕਾਰਡ ਦੇ ਹੀ ਹੈਗੇ। ਤੇ ਜਿਹਨੂੰ ਵੀ ਇਹ ਵਹਿੜ ਪਸੰਦ ਆਉਂਦੀ ਹੈਗੀ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ। ਡਿਟੇਲ ਤੁਹਾਨੂੰ ਆਪਾਂ ਫੁੱਲ ਲੈਤੀ ਆ, ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ, ਤੇ ਕੋਈ ਵੀ ਗੱਲਬਾਤ ਰਹਿ ਜਾਂਦੀ ਉਹ ਤੁਸੀਂ ਬਾਈ ਤੋਂ ਕਲੀਅਰ ਇੱਥੇ ਆ ਕੇ ਕਰ ਸਕਦੇ ਹੋ। ਤੇ ਬਾਕੀ ਹਰ ਪੱਖ ਤੋਂ ਤੁਸੀਂ ਤਸੱਲੀ ਕਰ ਸਕਦੇ ਹੋਗੇ। ਤੇ ਡਿਟੇਲ ਆਪਾਂ ਸਾਰੀ ਲੈਤੀ ਹੈਗੀ। ਤੇ ਬਾਕੀ ਵੱਛੀ ਤੁਹਾਨੂੰ ਫੇਰ ਦਿਖਾ ਦਿੰਨੇ ਹੈਗੇ, ਨਾਲ ਵੱਛੀ ਬਹੁਤ ਵਧੀਆ ਵਾਧੇ ਵਾਲੀ ਗੱਲ ਹੈਗੀ, ਤੇ ਹੈ ਵੀ ਚੰਗੇ ਸੀਮਨ ਦੀ ਹੈ, ਤੇ ਫੁੱਲ ਰਿਕਾਰਡ ਹੈਗਾ ਸਾਰਾ।
ਦੇਖ ਸਕਦੇ ਹੋ। ਖੜਨੀ ਖੁੜਨੀ ਵੱਛੀ ਦੀ ਬਹੁਤ ਵਧੀਆ ਹੈਗੀ।
ਹੁਣ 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 ਕਿੱਥੇ
ਤੇ ਬਾਕੀ ਘਰੇ ਰੱਖਣ ਨੂੰ ਬਹੁਤ ਵਧੀਆ ਜੇ ਬਰੀਡ ਤੇ ਕੰਮ ਕਰਨਾ, ਇਹਦੇ ਚੰਗੇ ਸੀਮਨ ਲਵਾ ਕੇ ਤੇ ਗਾਹਾਂ ਵੀ ਤੁਸੀਂ ਚੰਗੇ ਬੱਚੇ ਲੈ ਸਕਦੇ ਹੋ ਇਹਦੇ ਤੋਂ। ਤੇ ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਦਾ ਸੰਘਣਾ।
ਪਤਾ ਲੈਣ ਆਉਣਾ ਸੀ ਉਦੋਂ।
ਤੇ ਆਦੀ ਫੁੱਲ ਤਸੱਲੀ ਕਰ ਸਕਦੇ ਹੋ। ਤੇ ਹੁਣ ਆਪਾਂ ਤੋਰ ਕੇ ਦਿਖਾਉਂਦੇ ਆ।
ਭੋਗ ਤੇ ਆਵਾਂਗੇ ਇੱਥੇ ਆ ਜਿਹੜਾ।
ਵੈਸੇ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਦੋਸਤੋ, ਠੰਡੀ ਸੀਲ ਆ। ਵੈਸੇ ਕਈ ਵਾਰੀ ਓਪਰੇ ਦਾ ਹੋ ਜਾਂਦਾ ਹੈਗਾ, ਕਿਉਂਕਿ ਖੇਤਾਂ 'ਚ ਘਰ ਹੈਗਾ, ਕੋਈ ਜ਼ਿਆਦਾ ਆਉਂਦਾ ਜਾਂਦਾ ਨਹੀਂ ਹੈਗਾ ਗਾ, ਪਿੱਛੇ ਪਸ਼ੂ ਰੱਖੇ ਹੋਏ ਆ। ਤੇ ਬਾਕੀ ਚੰਗੀ ਸੰਭੀ ਪਲੀ ਹੈਗੀ, ਦੇਖ ਸਕਦੇ ਹੋ ਤੁਸੀਂ, ਐਨ ਜਮਾਂ ਪਿਓਰ ਬਰੀਡ ਦੇ ਵਿੱਚ ਹੈਗੀ, ਕਿਸੇ ਪੱਖ ਤੋਂ ਵੀ ਕੋਈ ਕਮੀ ਨਹੀਂ ਹੈਗੀ ਗੀ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਬਹੁਤ ਵਧੀਆ ਥਣ ਹੈਗੇ ਮੁੱਠੀ ਦੀ ਚਵਾਈ ਵਾਲੇ, ਸਪੇਸ ਵੀ ਬਹੁਤ ਹੈਗੀ ਥਣਾਂ ਦੇ ਵਿੱਚ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਹਰ ਪੱਖ ਤੋਂ ਸਿਰਾ ਹੈਗੀ, ਤੇ ਕੋਈ ਕਮੀ ਨਹੀਂ ਹੈਗੀ ਵਹਿੜ ਦੇ ਵਿੱਚ। ਬਾਕੀ ਜਿਹਨੂੰ ਫਿੱਟ ਆਉਂਦੀ ਆ ਤਸੱਲੀ ਉਹਨੇ ਕਰਨੀ ਆ, ਪਰ ਇੱਥੇ ਆ ਕੇ ਵੇਖਿਓ, ਕਈ ਵਾਰੀ ਇੱਦਾਂ ਹੁੰਦਾ ਵੀਡੀਓ ਦੇ ਵਿੱਚ ਉਹ ਗੱਲ ਨਹੀਂ ਬਣਦੀ ਹੁੰਦੀ ਗੀ। ਤੇ ਆ ਕੇ ਫੁੱਲ ਤਸੱਲੀ ਕਰਿਓ ਤੇ ਤੁਸੀਂ ਮੁੜੋਗੇ ਨਹੀਂ, ਕਿਉਂਕਿ ਸਾਰਾ ਰਿਕਾਰਡ ਹੈਗਾ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਇੱਕ ਵਾਰੀ ਤੁਹਾਨੂੰ ਵੱਛੀ ਫੇਰ ਦਿਖਾ ਦਿੰਦੇ ਆਪਾਂ। ਇੱਧਰੋਂ ਦੇਖ ਸਕਦੇ ਹੋ, ਇੱਧਰੋਂ ਥੋੜ੍ਹਾ ਜਿਹਾ ਹਨੇਰਾ ਪੈਂਦਾ ਵਾ। ਧੰਨਵਾਦ।